ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਬਗਾਵਤ। ਲੋਕਾਂ ਦੇ ਤਾਅਨੇ ਮਿਹਣੇ ਤੂੰ ਨਹੀਂ ਸੁਣਦੀ, ਅਸੀਂ ਸੁਣਦੇ ਅਸੀਂ। ਕੀ ਪਤਾ ਬਾਹਰ ਕੀ ਕੀ ਕਰਦੀ ਫਿਰਦੀ ਐਂ। ਪਿੰਡੋਂ ਪੜ੍ਹਨ ਦਾ ਕਹਿ ਕੇ ਪਤਾ ਕਿਸ ਨਾਲ। ਵੇਖੋ ਕੋਈ ਘਰ ਇਸ ਲਈ, ਮੱਥਾ ਡੰਬੋ ਇਸ ਦਾ। ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜੂੰ। ਇੱਕੋ ਸਾਹੇ ਕਿੰਨਾ ਕੁਝ ਕਹਿ ਦਿੱਤਾ ਤੇ ਫਿਰ ਮਾਂ ਦੁਆਲੇ ਹੋ ਗਿਆ। ਦੇਖ ਲਈਂ ਤੇਰੀ ਲਾਡਲੀ ਦੇ ਕਾਰੇ, ਮੂੰਹ ਕਾਲਾ ਕਰਾਊ, ਫਿਰ ਰੋਵੀਂ ਅੱਖਾਂ 'ਚ ਘਸੁੰਨ ਦੇ ਕੇ। ਮਾਂ ਨਿੱਕੀ ਨੂੰ ਘੂਰਦੀ ਰੋਟੀਆਂ ਵੇਲ ਰਹੀ ਸੀ ਤੇ ਫਿਰ ਵੇਲਣਾ ਜ਼ੋਰ ਦੀ ਪਰਾਤ 'ਚ ਸੁੱਟ ਕਿਹਾ ਕਿ ਆ ਉਰੇ ਵੇਲ ਰੋਟੀਆਂ, ਡੱਕਾ ਕੰਮ ਦਾ ਨਹੀਂ ਕਰਦੀ, ਉੱਤੋਂ ਲਾਂਭੇ ਲੈਂਦੀ ਫਿਰਦੀ। ਨਿੱਕੀ ਭਮੱਤਰੀ ਜਿਹੀ ਥਾਂਏਂ ਕੰਬਦੀ ਖਲੋਤੀ ਰਹੀ, ਐਸਾ ਮੈਂ ਕੀ ਕਰਤਾ ਜੋ ਇੰਨਾ ਕੁਝ ਭਰਾ ਸੁਣਾ ਗਿਆ। ਨਿੱਕੀ ਨੇ ਪਹਿਲਾਂ ਚੁੱਪ ਰਹਿਣਾ ਹੀ ਬਿਹਤਰ ਸਮਝਿਆ, ਪਰ ਫਿਰ ਲੱਗਾ ਕਿ ਅੱਜ ਚੁੱਪ ਰਹੀ ਤਾਂ ਹਮੇਸ਼ਾ ਦਬਾਉਣਗੇ। ਇੱਕੋ ਜ਼ਿੰਦਗੀ ਏ, ਵਾਰ-ਵਾਰ ਕਿਸੇ ਨੇ ਨਹੀਂ ਆਉਣਾ। ਨਿੱਕੀ ਮੂੰਹ ਤੋਂ ਮੁੜ੍ਹਕਾ ਪੂੰਝਦੀ ਭਰਾ ਮੂਹਰੇ ਜਾ ਖੜ੍ਹੀ ਤੇ ਕਹਿਣ ਲੱਗੀ, ਦੱਸ ਖਾਂ ਬੱਸਾਂ 'ਤੇ ਜਾਣ ਨਾਲ ਮੈਂ ਕਿਵੇਂ ਗਲਤ ਹੋਈ? ਲੋਕ ਜੋ ਮੇਰੇ ਬਾਰੇ ਗੱਲਾਂ ਕਰਦੇ, ਉਹ ਤੇਰੇ ਬਾਰੇ ਵੀ ਕਰਦੇ ਨੇ। ਕਹਿੰਦੇ ਐ ਕਿ ਥੋਡਾ ਮੁੰਡਾ ਵਿਹਲੜ ਐ, ਸਵੇਰੇ ਸ਼ਾਮ ਮੋੜਾਂ 'ਤੇ ਖੜ੍ਹਾ ਜੱਕੜ ਮਾਰਦਾ। ਕੀ ਅਸੀਂ ਮੋੜ ਤੋਂ ਤੈਨੂੰ ਕੁੱਟ ਕੇ ਲੈ ਕੇ ਆਏ ਆਂ? ਤੁਸੀਂ ਮੋੜਾਂ 'ਤੇ ਨਾ ਖੜ੍ਹੋ ਤਾਂ ਲੋਕਾਂ ਦੀਆਂ ਧੀਆਂ-ਭੈਣਾਂ ਵੀ ਬੇਝਿਜਕ ਹੋ ਕੇ ਬੱਸ ਅੱਡੇ ਖੜ੍ਹ ਜਾਣ। ਜੋ ਤੁਹਾਡੇ ਦੋਸਤ ਸਵਾਦ ਲੈ ਲੈ ਕੁੜੀਆਂ ਦੀਆਂ ਗੱਲਾਂ ਦੱਸਦੇ ਐ, ਤੁਸੀਂ ਨਾ ਸੁਣੋ ਤਾਂ ਸਾਡੇ ਵੀ ਸਰੀਰ ਅੱਖਾਂ ਨਾਲ ਨਾ ਸਕੈਨ ਹੋਣ। ਥੋਡੇ ਕਰਕੇ ਸਾਡਾ ਘਰਾਂ ਤੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ। ਤੇ ਰਹੀ ਗੱਲ ਆਪਦੀ ਮਰਜ਼ੀ ਦੇ ਮੁੰਡੇ ਨਾਲ ਵਿਆਹ ਕਰਾਉਣ ਦੀ, ਕੋਈ ਚੰਗਾ ਲੱਗੂਗਾ ਤਾਂ ਕਰਾ ਵੀ ਲਊਂ। ਤੇਰੇ ਵਾਂਗ ਨਹੀਂ ਆਖਦੀ ਫਲਾਨਾ ਮੁੰਡਾ ਪੱਟਣਾ, ਜੋ ਵੀ ਹੋਇਆ ਵਿਆਹ ਤੀਕ ਜਾਊ। ਨਿੱਕੀ ਦਾ ਸਾਰਾ ਗੁੱਸਾ ਨਿਕਲ ਗਿਆ ਤੇ ਫਿਰ ਚੁੱਪਚਾਪ ਜਾ ਕੇ ਰੋਟੀਆਂ ਪਕਾਉਣ ਲੱਗ ਪਈ। ਬਾਪੂ, ਮਾਂ ਤੇ ਉਸ ਦਾ ਭਰਾ ਥਾਂਏਂ ਸੁੰਨ ਜਿਹੇ ਹੋ ਗਏ ਕਿ ਇਸ ਦੇ ਬੋਲਣ 'ਚ ਐਡਾ ਹੌਸਲਾ ਕਿੱਥੋਂ ਆਇਆ। ਨਿੱਕੀ ਦੀ ਮਾਂ ਨੂੰ ਆਪਦਾ ਵੇਲਾ ਯਾਦ ਆਇਆ ਕਿ ਕਾਸ਼ ਮੈਂ ਵੀ ਉਦੋਂ ਬੋਲੀ ਹੁੰਦੀ ਜਦੋਂ ਭਰਾ ਨੇ ਲੋਕਾਂ ਤੋਂ ਸੁਣ-ਸੁਣ ਕੇ ਉਹਨੂੰ ਟੈਂਪੂ 'ਤੇ ਪੜ੍ਹਨ ਜਾਣ ਤੋਂ ਹਟਾ ਲਿਆ ਸੀ, ਕਿਹਾ ਸੀ ਕਿ ਵਿਆਹ ਕਰ ਦਿਓ। ਉਹ ਵੀ ਹੁਣ ਮੋਰਿੰਡੇ ਵਾਲੀ ਸਹੇਲੀ ਵਾਂਗ ਨਰਸ ਲੱਗੀ ਹੁੰਦੀ। ਮਾਂ ਅੰਦਰੋਂ ਪੂਰੀ ਖੁਸ਼ ਸੀ ਕਿ ਨਿੱਕੀ ਨੇ ਬਗਾਵਤ ਕਰਨ ਦਾ ਹੌਸਲਾ ਕਰਿਆ। ਧੰਨਵਾਦ।